ਅੱਜ ਕੈਬਨਿਟ ਦੇ ਵਿੱਚ ਕਾਫੀ ਗੰਭੀਰ ਫੈਸਲੇ ਜਿਹੜੇ ਨੇ ਪੰਜਾਬ ਦੇ ਲੋਕਾਂ ਦੇ ਪੱਖ ਚ ਅਕਸਰੀ ਆਮ ਆਦਮੀ ਪਾਰਟੀ ਦਾ ਜਿਹੜਾ ਮਕਸਦ ਹੀ ਆਮ ਲੋਕਾਂ ਦੀ ਭਲਾਈ ਉਹ ਲੈ ਗਏ ਨੇ ਜਿਹਦੇ ਵਿੱਚ 10 ਲੱਖ ਰੁਪਏ ਤੱਕ ਦਾ ਸਿਹਤ ਕਾਰਡ ਸਭ ਤੋਂ ਪ੍ਰਾਇਓਰਟੀ ਤੇ ਹੈ ਕੋਈ ਫਾਰਮ ਨਹੀਂ ਭਰਨਾ ਕੋਈ ਫਾਰਮੈਲਟੀ ਨਹੀਂ ਪੰਜਾਬ ਦਾ ਜਿਹੜਾ ਬਸਨੀਕ ਹੈ ਉਹਦੀ 10 ਲੱਖ ਰੁਪਏ ਤੱਕ ਦੀ ਜਿਹੜੀ ਰੱਬ ਨਾ ਕਰੇ ਕਿਸੇ ਨੂੰ ਕੋਈ ਬਿਮਾਰੀ ਹੈ ਜੀ ਹੋਵੇ ਕਿ ਉੱਥੇ ਪੈਸੇ ਲੱਗਣ ਪਰ ਕੋਈ ਰੀ ਇੰਵੈਸਟਮੈਂਟ ਨਹੀਂ ਕਿ ਉਹ ਬਿੱਲ ਦੇਊਗਾ ਫਿਰ ਬਿੱਲ ਨੂੰ ਪਾ ਪਾਸ ਦੇਵਾਂਗੇ ਨਾ ਸਿੱਧਾ ਇਲਾਜ ਤੋਂ ਬਾਅਦ ਕਰੇ ਜਾ ਸਕਦਾ ਹੈ ਬਾਕੀ ਹਿਸਾਬ ਜਿਹੜਾ ਉਹ ਪੰਜਾਬ ਸਰਕਾਰ ਕਰੂਗੀ ਉਹਨੂੰ ਕੋਈ ਫਾਰਮ ਨਹੀਂ ਪਾਣਾ ਕੱਲਾ ਆਧਾਰ ਕਾਰਡ ਜਾ ਵੋਟਰ ਕਾਰਡ ਚਾਹੀਦਾ ਪਹਿਲੀ ਗੱਲ ਤਾਂ ਅਸੀਂ ਬਣਾਵਾਂਗੇ ਹੈਲਥ ਕਾਰਡ ਜੇ ਕਿਸੇ ਕੋਲ ਨਹੀਂ ਵੀ ਹੋਇਆ ਨਹੀਂ ਬਣਿਆ ਤਾਂ ਸਿੱਧਾ ਜਾਂ ਸਿੱਧਾ ਵੀ ਜਾ ਸਕਦਾ ਹੈ ਤਾਂ ਹਸਪਤਾਲ ਚ ਵੀ ਬਣ ਜਾਊਗਾ ਆਧਾਰ ਕਾਰਡ ਤੇ ਵੋਟਰ ਕਾਰਡ ਹੀ ਦਿਖਾਉਣਾ ਬਸ ਹਸਪਤਾਲ ਚ ਵੀ ਉਹਦਾ 10 ਲੱਖ ਰੁਪਏ ਦਾ ਕਾਰਡ ਬਣ ਜਾਊਗਾ ਬਹੁਤ ਵੱਡੀ ਹੈਲਥ ਕੇਅਰ ਸਕੀਮ ਹੈ ਇਹ ਵਿਕਸਿਤ ਕੰਟਰੀਆਂ ਚ ਵੀ ਸ਼ਾਇਦ ਇਤਾਂ ਦੀ ਨਾ ਹੋਵੇ ਉੱਥੇ ਵੀ ਕੰਡੀਸ਼ਨਸ ਨੇ ਇੱਥੇ ਕੋਈ ਕੰਡੀਸ਼ਨ ਨਹੀਂ ਹੈ ਤੁਹਾਡੇ ਸਾਰੇ ਪਰਿਵਾਰ ਉਹਦੇ ਚ ਕਬਰ ਹੋ ਜਾਣਗੇ ਰੱਬ ਨਾ ਕਰੇ ਮੈਂ ਫੇਰ ਕਹਿਣਾ ਕਿ ਕਿਸੇ ਨੂੰ ਕੋਈ ਬਿਮਾਰੀ ਹੋਵੇ ਤਾਂ ਅੰਦਰ ਉਸ ਤਰਹੀਏ ਪਹਿਲਾਂ ਤਾਂ ਇਹ ਹੀ ਦੁਆ ਕਰਦਿਆਂ ਹਰ ਇੱਕ ਬੰਦਾ ਜੋ ਪੰਜਾਬ ਦਾ ਵਸਨੀਕ ਹੈ ਉਹ ਜਿਹੜਾ ਇਸ ਸਕੀਮ ਦਾ ਲਾਭਪਾਤਰੀ ਹੋਊਗਾ 552 ਹਸਪੀਟਲ ਪ੍ਰਾਈਵੇਟ ਸੋ ਫਾਰ ਉਜਮ ਪੈਲਨ ਕੀਤੇ ਗਏ ਨੇ ਸਰਕਾਰੀ ਤਾਂ ਸਾਰੇ ਨੇ ਪਰ ਇਹ 552 ਨੂੰ ਵੀ ਅਸੀਂ ਥੋੜੇ ਮਹੀਨੇ ਤੱਕ ਹਜ਼ਾਰ ਤੋਂ ਉੱਪਰ ਲੈ ਜਾਗੇ ਮਤਲਬ ਆਲਮੋਸਟ ਤੁਸੀਂ ਦੇਖੋ بڑے ਤੁਹਾਡੇ ਚੋਂ ਮੈਡੀਕਲ ਹੈਲਥ ਨੂੰ ਕਵਰ ਕਰਨ ਵਾਲੇ ਵੀ ਨੇ ਮੈਡੀਕਲ ਵਾਸਤੇ ਟਾਈਮ ਨੂੰ ਬੋਬ ਕ੍ਰੂਸ਼ਲ ਮੰਨਿਆ ਜਾਂਦਾ ਹੈ 골ਡਨ ਆਵਰ ਕਹਿੰਦੇ ਆ ਇਹ ਪਹਿਲੇ ਪੱਕਾ ਅੰਟੀਨੂ ਅਸੀਂ ਨਹੀਂ ਚਾਹੁੰਦੇ ਕਿ ਦੇਖੋ ਮੈਂ ਇੱਕ ਇਹ ਜਿਹੇ ਪਿੰਡ ਚ ਆਣਾ ਜਿੱਥੇ ਸਾਨੂੰ ਪਟਿਆਲੇ ਭੇਜਿਆ ਜਾਂਦਾ ਹੈ ਮਤਲਬ ਅਰਜਿੰਦਰ ਰਾਜ ਜੇ ਬਿਮਾਰੀ ਬਹੁਤ ਜ਼ਿਆਦਾ ਵੱਜੇ ਤਾਂ ਪਟਿਆਲੇ ਦਾ ਪਰਚਾ ਕਹਿੰਦੇ ਨਹੀਂ ਪਟਿਆਲੇ ਦਾ ਪਰਚਾ ਕੱਟਦਾ ਅਲਜੋ ਪਟਿਆਲੇ ਦਾ ਪਰਚਾ ਕੱਟ ਹੁੰਦਾ ਤੁਰ ਦਾ ਪਰਚਾ ਹੀ ਹੁੰਦਾ ਹੈ ਕਗੂਲ ਤੱਕ ਤਾਂ ਵਿਗੜ ਜਾਂਦੀ ਐ ਨੀ ਸਿਹਤ ਅਸੀਂ ਨਹੀਂ ਚਾਹੁੰਦੇ ਕਿ ਟਾਈਮ ਲੱਗੇ ਸੋ 555 ਤਾਂ ਹਸਪੀਟਲ ਆਲਰੇਡੀ ਕਰ ਚੁੱਕੇ ਆ ਹੋਰ ਵੀ ਹਜ਼ਾਰ ਕ ਦੇ ਨੇੜੇ ਜਿਹੜੇ ਹੋਰ ਕਰਾਂਗੇ 1500 ਦੇ ਨੇੜੇ ਜਿਹੜੇ ਆਲਮੋਸਟ ਤੁਹਾਡੇ ਏਰੀਆ ਦਾ ਕੋਈ ਵੀ ਰੇਡੀਅਸ ਮਿਲਦਾ 10-20 ਕਿਲੋਮੀਟਰ ਦੇ ਰੇਡੀਅਸ ਚ ਕੋਈ ਵੀ ਹਸਤੜ ਹੋਊਗਾ ਤਾਂ ਉਹ ਇੰਪੈਲੈਂਟ ਹੋਊਗਾ ਤੇ ਇਹ ਬਹੁਤ ਵੱਡਾ ਜਿਹੜਾ ਲਾਭ ਪੰਜਾਬ ਵਾਸੀ ਨੂੰ ਹੋਊਗਾ ਇੱਕ ਦੋ ਹੋਰ ਫੈਸਲੇ ਹੋਏ ਨੇ ਜਿਹਦੇ ਵਿੱਚ ਇੰਡਸਟਰੀਅਲ ਰਿਲੇਟਡ ਹੈ ਅਸੀਂ ਕੁਝ ਇੰਡਸਟਰੀ ਨਾਲ ਰਿਲੇਟਡ ਰੇਟ ਚਾਰਜਸ ਡਬਲ ਕੀਤੇ ਸੀ 4 6 ਨੂੰ ਉਸ ਤੋਂ ਪਹਿਲਾਂ ਜਿਨ੍ਹਾਂ ਦੇ ਐਪਲੀਕੇਸ਼ਨ ਹੈ 199 ਬੰਦਿਆਂ ਦੀ ਆਈ ਹੋਈ ਹੈ ਅਸੀਂ ਤਾਂ ਜੀ ਇਸ ਕਾਨੂੰਨ ਤੋਂ ਪਹਿਲਾਂ ਐਪਲੀਕੇਸ਼ਨ ਦਿੱਤੀ ਇਸ ਕਾਨੂੰਨ ਪੁਰਾਣੇ ਰੇਟ ਹੀ ਲਾਏ ਜਾਣ ਔਰ ਬਿਲਕੁਲ ਬਣਦਾ ਵੀ ਹੈ ਜਦੋਂ ਕਾਨੂੰਨ ਲਾਗੂ ਹੋਵੇ 4 6 ਤੋਂ ਬਾਅਦ ਵਾਲੇ ਉਹ ਚਾਉਣਗੇ ਉਹ 1990 ਐਗਜ਼ਾਮਟਰ ਕਰਨ ਲਗੇ ਪ੍ਰਾਣਿਕ ਨਿਯਮ ਮੁਤਾਬਕ ਹੀ ਉਹਨਾਂ ਦੇ ਚਰਚਾ ਜਿਹੜੇ ਨੇ ਹੋ ਰਹੇ ਇੱਕ ਗੱਲਾਂ ਤਾਂ ਸਾਰੇ ਖਰਦੇ ਆ ਵਿਮਨ ਏਮਪਾਵਰਮੈਂਟ ਨਾਰੀ ਸ਼ਕਤੀ ਮਹਿਲਾ ਸ਼ਕਤੀ ਨੂੰ ਏਮਪਾਵਰ ਕਰਨਾ ਉਹਨੂੰ ਸ਼ਕਤੀਸ਼ਾਲੀ ਕਰਨਾ ਅਸੀਂ ਇੱਕ ਇਹੋ ਜਿਹਾ ਕਦਮ ਚੁੱਕ ਲੱਗੇ ਆ ਜੋ ਕੈਬਨਿਟ ਚ ਅੱਜ ਮਨਜ਼ੂਰ ਹੋ ਗਿਆ। ਕਿ 50% ਦਾ ਰਿਜ਼ਰਵੇਸ਼ਨ ਹੈ ਸਰਪੰਚੀ ਚ। ਅ ਲੇਡੀਜ਼ ਲਈ। ਜਿਹੜੀਆਂ ਲੇਡੀ ਸਰਪੰਚ ਚੁਣੀਆਂ ਗਈਆਂ ਨੇ ਔਰ ਬਹੁਤ ਵਧੀਆ ਕੰਮ ਕਰ ਰਹੀਆਂ ਨੇ। ਆਪਣੇ ਪਿੰਡਾਂ ਲਈ ਉਹਨਾਂ ਨੂੰ ਹਾ ਜੂਰ ਸਾਹਿਬ ਨਾ ਦੇੜ ਉਹਨਾਂ ਦੇ ਦਰਸ਼ਨ ਕਰਾਉਣ ਵਾਸਤੇ ਅਸੀਂ ਉਹਨਾਂ ਨੂੰ ਲੈ ਕੇ ਜਾਵਾਂਗੇ ਉੱਥੇ ਚਾਰ ਪੰਜ ਟ੍ਰੇਨਾਂ ਸਾਨੂੰ ਕਰਨੀਆਂ ਪੈਣੀਆਂ ਐ ਵੱਖ-ਵੱਖ ਬੈਚਸ ਦੇ ਵਿੱਚ ਚਲਿਆ ਜਾਣਗੇ ਤੇ ਨਦੇੜ ਸਾਹਿਬ ਤਖਤ ਜੀ ਹਯੂਰ ਸਾਹਿਬ ਦੇ ਦਰਸ਼ਨ ਕਰਨਗੇ ਤੇ ਖਰਚਾ ਜਿਹੜਾ ਉਹਨਾਂ ਦਾ ਟ੍ਰੇਨਾਂ ਦਾ ਜਾਂ ਵਾਟ ਉਹ ਪੰਜਾਬ ਸਰਕਾਰ ਕਰੂਗੀ ਇੱਕ ਨਾਲ ਦੀ ਨਾਲ ਪੁੰਨਦਲ ਫਲੀਆਂ ਅਰੀ ਗੱਲ ਐ ਟ੍ਰੇਨਿੰਗ ਕੈਂਪ ਵੀ ਮਹਾਰਾਸ਼ਟਰ ਚ ਹੀ ਲੱਗ ਰਿਹਾ ਹੈ ਸਰਪੰਚਾਂ ਦਾ ਪੰਚਾਂ ਦਾ ਤਾਂ ਨਾਲੇ ਉਹ ਮੱਥਾ ਟੇਕ ਆਉਣਗੇ ਨਾਲੇ ਟ੍ਰੇਨਿੰਗ ਹੋ ਜਾ ਦੋ ਦਿਨ ਦੀ ਟ੍ਰੇਨਿੰਗ ਹੈ ਤਿੰਨ ਦਿਨ ਅਸੀਂ ਉਹਨਾਂ ਨੂੰ ਹਾਈ ਉਰ ਸਾਹਿਬ ਵਾਸਤੇ ਪੰਜ ਦਿਨ ਦਾ ਕਰਾਂਗੇ ਉਹ ਅਸੀਂ ਕਰ ਰਹੇ ਹਾਂ ਪਹਿਲਾਂ ਉਹ ਤੁਸੀਂ ਪੁੱਛੋਗੇ ਕਰਟੇਰੀਆ ਕੀ ਹੈ ਜਿਹੜੀਆਂ ਲੇਡੀਜ਼ ਬਹੁਤ ਵਧੀਆ ਤਰੀਕੇ ਨਾਲ ਆਪਣੇ ਪਿੰਡਾਂ 'ਚ ਵਿਕਾਸ ਕਰਾ ਰਹੀਆਂ ਨੇ ਕੰਮ ਕਰਾ ਰਹੀਆਂ ਭਾਵੇਂ ਸਰਪੰਚੀ 'ਚ ਤਾਂ ਸੀਕਰ ਸਿੰਬਲ ਵੀ ਨਹੀਂ ਦਿੱਤਾ ਸੀ ਕਿਉਂਕਿ ਸਰਪੰਚ ਪਿੰਡ ਦਾ ਹੋਣਾ ਚਾਹੀਦਾ ਹੈ ਸਰਪੰਚ ਪਾਰਟੀ ਦਾ ਨਹੀਂ ਹੋਣਾ ਚਾਹੀਦਾ ਤੇ ਆਪਾਂ the politix ਲੈਵਲ ਅਸੀਂ ਉਹਨਾਂ ਨੂੰ ਲੈ ਕੇ ਜਾਵਾਂਗੇ ਤੇ ਰੇਲਵੇ ਨਾਲ ਗੱਲ ਕਰਕੇ ਤੁਹਾਨੂੰ ਡੇਟ ਜਿਹੜੀ ਉਹ ਦੇ ਦਾਂਗੇ ਕਿ ਪੱਲਾ ਬੈਚ ਕਦੋਂ ਜਾਊਗਾ ਕਿਉਂਕਿ ਟ੍ਰੇਨ ਸਾਨੂੰ ਆਪਣੀ ਬੁੱਕ ਕਰਾਉਣੀ ਪੈਣੀ ਤੇ ਕੱਲ ਨੂੰ ਵਿਧਾਨ ਸਭਾ ਹੈ ਔਰ ਇੱਕ ਕੈਪਟਨ ਮਨਿੰਦਰ ਸਿੰਘ ਦੇ ਵੇਲੇ ਇੱਕ ਫੈਸਲਾ ਹੋ ਗਿਆ ਕਿ ਸੀਆਈਐਸਐਫ ਪੰਜਾਬ ਦੇ ਵਿੱਚ ਆ ਸਕਦੀ ਹੈ ਕਾਂਗਰਸ ਦੀ ਸਰਕਾਰ ਬਿਲ ਹੋਇਆ ਹੈ ਕਿ ਅਸੀਂ ਪੈਸੇ ਵੀ ਦੇਵਾਂਗੇ ਨਾਲ ਇਹ ਵੀ ਲਿਖਤਾ ਕਿ ਅਸੀਂ ਉਹਨੂੰ ਪੇ ਕਰਾਂਗੇ ਕੈਪਟਨ ਸਾਹਿਬ ਦੀ ਸਰਕਾਰ ਸੀ 21 ਜੋ ਹੈ ਫੈਸਲਾ ਹੈ ਅਸੀਂ ਕੱਲ ਨੂੰ ਰੈਜ਼ੋਲੂਸ਼ਨ ਲੈ ਕੇ ਆ ਰਹੇ ਹਾਂ ਵਿਧਾਨ ਸਭਾ ਕਿ ਅਸੀਂ ਇਹ ਕਾਨੂੰਨ ਨੂੰ ਕੈਨਸਲ ਕਰਨ ਲੱਗੇ ਆ ਸਾਡੇ ਕੋਲ ਪੰਜਾਬ ਪੁਲਿਸ ਸક્ષਮ ਹੈ ਕਾਬਿਲ ਹੈ ਡੈਮਾਂ ਦੀ ਰਾਖੀ ਕਰਨ ਲਈ ਵੀ ਬਾਰਡਰਾਂ ਦੀ ਰਾਖੀ ਵੀ ਆਲਮੋਸਟ ਪੰਜਾਬ ਪੁਲਿਸ ਹੀ ਕਰ ਰਹੀ ਹੈ ਕਿਉਂਕਿ ਬੀਐਸਐਫ ਦੇ ਨਾਲ ਹੀ ਉਹ ਜਾਂਦੇ ਨੇ ਸੋ ਇਹ ਕਾਨੂੰਨ ਜਿਹੜਾ ਉਹ ਸੀ ਕੱਲ ਨੂੰ ਵਿਧਾਨ ਸਭਾ ਚ ਰੈਜੋਲੂਸ਼ਨ ਲਈ ਆ ਕੇ ਰੱਦ ਕਰ ਦਾਂਗੇ ਕਿਉਂਕਿ ਸਾਨੂੰ ਇਹ ਧਮਕੀਆਂ ਦੇਣ ਲੱਗ ਗਏ ਵੀ ਸੀ ਐਸ ਐਫ ਫਲਾ ਲਾਂਗੇ ਪਾਖੜਾ ਨੰਗਲ ਤੇ ਪੌਂਗ ਡੈਮ ਤੇ ਫਲਾਣੇ ਦੇ ਤਿੰਕ ਤੇ ਉਹਦੇ ਪੈਸੇ ਇੰਨੇ ਦੇ ਉਹ ਜਿਹੜੇ 7.5 ਕਰੋੜ ਦਾ ਪਹਿਲੀ ਬਿਲ ਪੇਜਰ ਸਾਢੇ 7 ਕਰੋੜ ਰੁਪਏ ਪਾਰੀ ਗਰ ਅਸੀਂ ਤੁਹਾਡੇ ਤੋਂ ਲਿਆ ਕਰਾਂ ਕਿਉਂ ਦੀ ਵੀ ਪੈਸੇ ਸੀ ਇਹੀ ਕੰਮ ਪੰਜਾਬ ਪੁਲਿਸ ਭਰੀ ਚ ਕਰ ਰਹੀ ਹੈ ਸੀ ਐਸ ਐਫ ਵਾਲਾ ਜਿਹੜਾ ਫੈਸਲਾ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ ਸੀਗਾ ਉਹਨੂੰ ਅਸੀਂ ਰੱਦ ਕਰ ਦਾਂਗੇ ਗੱਲ ਕਿ ਅਸੀਂ ਜੇ ਸਰਹੱਦਾਂ ਦੀ ਰਾਖੀ ਕਰ ਸਕਦੇ ਹਾਂ ਅਸੀਂ ਆਪਣੇ ਡੈਮਾਂ ਦੀ ਵੀ ਰਾਖੀ ਕਰ ਸਕਦੇ ਹਾਂ ਤੇ ਜੇ ਤੁਹਾਡਾ ਕੋਈ ਸਵਾਲ ਹੈ ਸਰ ਵੀ ਲੈ ਕੇ ਵੀ ਕੋਈ ਬਿੱਲ ਜਾਂ ਕੋਈ ਹਾਂ ਉਹ ਡਰਾਫਟ ਕਰ ਰਹੇ ਆ ਉਹਦੇ ਵਾਸਤੇ ਕੀ ਹੈ ਨਾ ਬਹੁਤ ਵੱਡਾ ਕਾਨੂੰਨ ਬਣ ਜਾ ਰਿਹਾ ਹੈ ਪਰ ਉਹਦੇ ਵਾਸਤੇ ਸਟੇਕ ਹੋਲਡਰਸ ਨਾਲ ਵੱਖ-ਵੱਖ ਧਾਰਮਿਕ ਸੰਸਥਾਵਾਂ ਨਾਲ ਗੱਲ ਕਰਾਂਗੇ ਸਲਾਹ ਹੋਊਗੀ ਕਾਨੂੰਨ ਤਾਂ ਪੇਸ਼ ਕਰ ਲਾਂਗੇ ਪਰ ਉਹਦੇ 'ਚ ਸੋਧ ਕੀ ਕਰਨੀ ਹੈ ਤੇ ਉਹਨੂੰ ਫਾਈਨਲ ਖਰੜਾ ਜਿਹੜਾ ਉਹਦਾ ਹੋਊਗਾ ਉਹ ਕਿਹੋ ਜਿਹਾ ਹੋਣਾ ਚਾਹੀਦਾ ਹੈ ਇਹਦੇ ਵਾਸਤੇ ਸਾਨੂੰ ਟਾਈਮ ਚਾਹੀਦਾ ਹੋਊਗਾ ਤੇ ਅਸੀਂ ਉਹ ਲੈ ਕੇ ਆਵਾਂਗੇ ਇਸ ਸੈਸ਼ਨ ਵਿੱਚ અને આ જાઈગા વિધાનસભા મેં પેશ કર દેંગે પેશ કરને કે બાદ હમ ઉસ પે ચર્ચા કે લિયે પબ્લિક જો ફોર્મ હે વો ખોલેંગે કે આપ બતાઈએ કોઈ ભી બતા સકતા હે કોઈ ભી رائے દે સકતા હૈ ઉસમે કલપપેશવાન સાહબ સી એમ સાહબ કી કેબિનેટ મેં વિચ કોઈ ફ્રેમવર્ક તૈયાર હોયા કોઈ બ્લુપ્રિન્ટ તૈયાર કીતા હૈ કે ઇદેતે કેમે એક્શન લે આયા જાયેગા જડા ਮੈਂ ਕਹਿੰਦਾ ਦੇਖੋ ਕਾਨੂੰਨ ਬਹੁਤ ਵੱਡਾ ਹੈ। ਔਰ ਕਾਨੂੰਨ ਰਹਿਣਾ ਹੈ ਇਹ ਫੋਰਐਵਰ। ਕਾਲੀ ਚ ਕੋਈ ਐਸਾ ਕਲੋਜ਼ ਨਾ ਹੋ ਜੇ ਜਾਂ ਐਸਾ ਕਲੋਜ਼ ਰਹਿ ਨਾ ਜਾਵੇ ਕਿ ਜੀ ਚੋ ਕਾਬਰ ਨਹੀਂ ਹੁੰਦਾ ਫਲਾਣਾ ਨਹੀਂ ਹੁੰਦਾ ਤੇੰਕਾ ਨਹੀਂ ਹੁੰਦਾ। ਸੋ ਇਸ ਕਰਕੇ ਅਸੀਂ ਧਾਰਮਿਕ ਸੰਸਥਾਵਾਂ ਨਾਲ ਹਰ ਇੱਕ ਧਰਮ ਦੇ ਗੁਣੀ ਗਿਆਨੀਆਂ ਨਾਲ ਗੱਲ ਕਰਾਂਗੇ ਵੀ ਕਿਵੇਂ ਹੋਣਾ ਚਾਹੀਦਾ ਤੇ देखो क्या हो क्या होता है ना होता पता क्या पार्लियामेंट में भी ऐसे होता है बिल आ जाता है उसके बाद उसको कंसल्टेंट कमेटी के पास भेज देते हैं तो बिल मींस बेसिक और कंसल्टेंट कमेटी जो पब्लिक को बुलाती है जैसे स्टैंडिंग कमेटीज होती है मैं भी मेंबर रहा हूं दो तीन कमेटियों का तो वहां पब्लिक को बुलाते हैं बताइए अदरवाइज तो पब्लिक जो है जनरल पब्लिक जो है वो पार्लियामेंट में तो नहीं आ सकती ना वो तो सिलेक्टेड ही जाते हैं वहां तो जो इलेक्टेड तो इसमें हम पब्लिक के पास वो लेके जाएंगे ये हमारा बिल है आप बताइए इसमें क्या शोध करनी है क्या इसमें और डालना है क्या इसमें नहीं करना है ਇਹ ਕੰਸਲਟੈਂਟ ਜੀ ਤੁਸੀਂ ਅਸੀਂ ਉਹ ਫੀਸ ਬਾਰੇ ਵੀ ਗੱਲ ਕਰੋ ਸੁਨੀਲ ਜਾਖੜ ਕਹਿ ਰਹੇ ਨੇ 657 ਵਾਲੀ ਗੱਲ ਕਰੋ ਇਸ ਬਿੱਲ ਨੂੰ ਲੈ ਕੇ ਕੌਣ ਕਹਿ ਰਿਹਾ ਸੁਨੀਲ ਜਾਖੜ ਕਿਹੜੀ ਪਾਰਟੀ ਚ ਨਾਜ਼ਕਲ ਅੱਜ ਭਾਜਪਾ ਜੀ ਅੱਜ ਭਾਜਪਾ ਨਹੀਂ ਫਿਲਹਾਲ ਹੈ ਨਾ ਅੱਜਕਲ ਪਾਜਪਾ ਤੇ ਮੈਂ ਆਹੀ ਤੱਕ ਕਹੀ ਜਨਾ ਕਿ ਉਹਨਾਂ ਨੇ ਸਾਰੇ 6 ਸਸਤਾਵਾਂ ਨਾਲ ਹਰ ਧਰਮ ਦੇ ਗੁਣੀ ਗੈਨੀਆਂ ਨਾਲ ਗੱਲ ਕਰਾਂਗੇ ਉਹਨਾਂ ਨੂੰ ਕਾਹ ਦਾ ਖਤਰਾ ਹੋ ਗਿਆ ਬੇ ਅਸੀਂ ਗੱਲ ਨਹੀਂ ਕਰਦੇ ਉਨਨ ਕੋ ਜੀ ਆਦੀ ਪਾਰਟੀ ਸੰਭਾਲ ਲੋ ਪਾਰਟੀ ਖਿੰਡੀ ਜਾਂਦੀ ਹੈ ਤੀਜੇ ਨੰਬਰ ਤੇ ਆਈ ਹੈ ਲੁਧਿਆਣੇ ਚੋਂ ਤੇ ਜਾਂ ਪਾਰਟੀ ਸੰਭਾਲ ਲੋ ਜਾਂ ਪ੍ਰਧਾਨਗੀ ਸੰਭਾਲ ਲੋ ਕਦੇ ਅਸਤੀਫਾ ਦੇ ਦਿੰਦੇ ਨੇ ਕਦੇ ਵਾਪਸ ਲੈ ਲੈਂਦੇ ਨੇ ਕਦੇ ਉਹ ਨਹੀਂ ਮੰਨਦੇ ਕਦੇ ਇਹ ਨਹੀਂ ਮੰਨਦੇ ਇਹ ਮੁੱਦਾ ਨਹੀਂ ਹੈਗਾ ਪੰਜਾਬ ਦਾ ਕੋਈ ਸਾਰੇ ਕਿ ਪਬਲਿਕ ਕਲੈਂਟ ਕਰ ਦੇ ਪਬਲਿਕ ਕਲੈਂਟ ਕਰ ਦੇ ਕਲੀਅਰ ਕਰ ਦੋ ਕਿ ਕੱਲ ਬਿਲਾ ਰਿਹਾ ਹੈ ਅਗਲੇ ਸੈਸ਼ਨ ਚ ਲੈ ਕੇ ਆਵਾਂਗੇ ਨਹੀਂ ਨਹੀਂ ਅਸੀਂ ਕ ਪੇਸ਼ ਕਰਾਂਗੇ ਕੱਲ ਪੇਸ਼ ਕਰਾਂਗੇ ਠੀਕ ਹੈ ਸੀਐਮ ਸਾਹਿਬ ਜਿਹੜਾ 10 ਲੱਖ ਤੱਕ ਤੁਸੀਂ ਇਲਾਜ ਦੀ ਗੱਲ ਕੀਤੀ ਆ ਇਹ ਜਿਹੜੇ ਚੰਡੀਗੜ੍ਹ ਪੀਜੀਆਈ 111 ਜਾਂ 32 ਵਿੱਚ ਦੀ ਹੈ ਹਾਂ ਇੰਪੈਲੈਂਟ ਜਿਹੜੇ ਹਸਪੀਟਲ ਡੀਐਮਸੀ ਵੀ ਗੱਲ ਕਰ ਰਹੇ ਨੇ ਡੀਐਮਸੀ ਨਾਲ ਸੀਐਮਸੀ ਨਾਲ ਹੈਨਾ ਅਸੀਂ ਨਹੀਂ ਚਾਹੁੰਦੇ ਕਿ ਕੋਈ ਬੰਦਾ ਉੱਥੇ ਜਾਵੇ ਤੇ ਉਹਨੂੰ ਪਤਾ ਲੱਗੇ ਕਿ ਇਹ ਤਾਂ ਹਸਪਤਾਲ ਜਿਹੜਾ ਹੈ ਇਹ ਮੇਰੇ ਵਾਲੇ ਕਾਰਡ ਚ ਆਉਂਦੇ ਹੀ ਨਹੀਂ ਉਹਨੂੰ ਵਾਪਸ ਭੇਜ ਦਿੱਤਾ ਜਾਵੇ ਕਿਸੇ ਹੋਰ ਹਸਪਤਾਲ ਚ 552 ਹਸਪੀਟਲ ਨੇ ਉੱਚ ਪੀਜੀਆਈ ਤਾਂ ਮੇਨ ਆਉਂਚ ਬੱਤੀ ਵੀ ਮੇਨ ਆਉਂਚ 40s ਇਹ ਵਾਸੀ ਪਹਿਲਾ ਜਿਹੜਾ ਫਰਿਸ਼ਤੇ ਸਕੀਮ ਹੈ ਜਿਹੜੀ ਜ਼ਖਮੀ ਵਾਲੀ ਉੱਚ 40s ਵੀ ਮੈਕਸ ਵੀ ਪ੍ਰਾਈਵੇਟ ਹਸਪੀਟਲ ਵੀ ਉਹਦੇ ਵਿੱਚ ਪੈਲੈਂਟ ਨੇ ਸੋ ਹਾਂਜੀ ਨਹੀਂ ਨਹੀਂ ਦੇਖੋ ਕੱਲ ਨੂੰ ਤੁਹਾਨੂੰ ਦੱਸ ਦਾਂਗੇ ਹੁਣ ਫਿਰ ਵਿਧਾਨ ਸਭਾ ਫਿਰ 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 ਅੱਜ ਹੀ ਕਰ ਲਈਏ ਫਿਰ ਵਿਧਾਨ ਸਭਾ ਕੱਲ ਰਹਿਣ ਦੀ ਕੱਲ ਨੂੰ ਆਜੋ ਉੱਥੇ ਸੁਣ ਲਿਓ ਸਾਰਾ ਖਰੜਾ ਤੁਹਾਨੂੰ ਮਿਲ ਜੂਗਾ ਇਹ ਸਰ ਦੇ ਗੱਲ ਕੀਤੀ ਹੈ ਖਟਾਨ ਵਾਸਤੇ ਪੰਜਾਬ ਦੇ ਜ਼ਿਲ੍ਹਾ ਕੀ ਬੀਓ ਸੀਐਸਫ ਲੱਗੀ ਹੋਈ ਹੈ ਕੀ ਪੰਜਾਬ ਦੇ ਜ਼ਿਲ੍ਹਾ ਚ ਵੀ ਤੁਸੀਂ ਬਾਤ ਕਰੋਗੇ ਸੀਐਸਫ ਸੈਕਟਰੀਏਟ ਚ ਵੀ ਹੈ ਸੈਕਟਰੀਏਟ ਵੀ ਸੀ ਹੈ ਇਹ ਸਭ ਯਾਨੀ ਸਰ ਬਾਤ ਕਰੋਗੇ ਸਾਰੇ ਅਸੀਂ ਤਾਂ ਹੁਣ ਜਿਹੜਾ ਇਹ ਕਰ ਰਹੇ ਨੇ ਨਾ ਕਿ ਅਸੀਂ ਟਾਈਮ ਤੇ ਸੀਐਸਫ ਲਾ ਦਾਂਗੇ ਇਹਨੇ ਪੈਸੇ ਦਿਓ ਭਲਾੰਗ ਪਹਿਲਾਂ ਤਾਂ ਉਹਨੂੰ ਅਸੀਂ ਰੋਕ ਰਹੇ ਹਾਂ ਕਿ ਸਾਡੇ ਪੰਜਾਬ ਪਰ ਸક્ષਮ ਹੈ ਤੇ ਤਾਂ ਜ਼ਿਲ੍ਹਾ ਕਿਉਂ ਰੋਕੀ ਜੇ ਲੱਗ ਵੀ ਇਹਨਾਂ ਨੂੰ ਆਂਡਾ ਸੈਟਰੀਟ ਚ ਪੰਜਾਬ ਪੁਲਿਸ ਚ ਅੱਜ ਤੁੱਤੋਂ ਨੂੰ ਪਤਾ ਕਿ ਜਦੋਂ ਮੇਰੇ ਖਿਆਲ ਮਹਿਲ ਸਿੰਘ ਪੁੱਲਰ ਡੀਜੀਪੀ ਸੀ ਕੇ ਪੰਜਾਬ ਦੇ 27 28 ਸਾਲ ਪਹਿਲਾਂ ਦੀ ਗੱਲ ਹੋਣੀ 80000 ਨਫਰੀ ਹੈ ਪੰਜਾਬ ਪੁਲਿਸ ਦੀ ਉਦੋਂ ਵੀ ਅਸੀਂ ਯਾਰ ਸੀ ਅੱਜ ਵੀ ਅਸੀਂ ਯਾਰ ਨਵੀਂ ਭਰਤੀ ਸਿਰਫ ਉਹ ਹੁੰਦੀ ਹੈ ਜਿਹੜੀ ਰਿਟਾਇਰ ਹੋ ਜਾਂਦੇ ਨੇ ਅਸੀਂ ਪੰਜਾਬ ਪੁਲਿਸ ਨੂੰ ਲੱਖ ਤੋਂ ਉੱਪਰ ਨਵੀਆਂ ਪੋਸਟਾਂ ਕ੍ਰੀਏਟ ਕਰਕੇ ਲੈ ਕੇ ਜਾਵਾਂਗੇ ਜੇ ਸਾਡੇ ਕੋਲ ਲੱਖ ਤੋਂ ਉੱਪਰ ਨਫਰੀ ਹੋ ਗਈ ਤਾਂ ਅਸੀਂ ਸਾਨੂੰ ਕੀ ਲੋੜ ਹੈ ਕਿਸੇ ਸੀਐਸਆਈ ਐਸਰਦੀ ਅੱਛਾ ਸੀਐਮ ਸਾਹਿਬ ਬੀਟੂ ਮਨਜਿੰਦਰ ਸਿਰਸਾ ਲਗਾਤਾਰ ਤੁਹਾਡੀ ਸਰਕਾਰ ਦੀ ਪਾਲਿਸੀਆਂ ਤੇ ਸਵਾਲ ਚੱਕ ਰਹੇ ਨੇ ਕਾਫੀ ਐਕਟਿਵ ਨਜ਼ਰ ਆ ਰਹੇ ਨੇ ਪੰਜਾਬ ਦੇ ਕੀ ਕਹਿਣਾ ਚਾਹੋਗੇ ਤੁਸੀਂ ਮੈਂ ਉਹਨਾਂ ਨੂੰ ਕੀ ਕਹਾਂ ਉਹ ਤੁਹਾਡੇ ਸਰ ਬੀਮਾ ਸਕੀਮ ਤੇ ਵੀ ਉਹਨਾਂ ਨੇ ਸਵਾਲ ਚੁੱਕੇ ਅਬੋਰ ਦੇ ਵਿੱਚ ਜਿਹੜਾ ਐਨਕਾਉਂਟਰ ਹੋਇਆ ਉਸ ਨੂੰ ਉਹ ਕਹਿ ਰਹੇ ਨੇ ਕਿ ਇੱਕ ਐਨਕਾਉਂਟਰ ਹੈ ਲਾਈਨ ਆਰਡਰ ਦੀ ਸਿਚੁਏਸ਼ਨ ਕੱਲ ਨੂੰ ਇਹ ਵੀ ਅਸੀਂ ਲੈ ਕੇ ਆਵਾਂਗੇ ਕਿ 21 ਚ ਚੰਨੀ ਕੀ ਕਹਿੰਦਾ ਸੀ ਪ੍ਰਤਾਪ ਆਜਵਾ ਕੀ ਕਹਿੰਦਾ ਸੀ 22 ਚ ਕੀ ਕਹਿੰਦਾ ਸੀ 23 ਚ ਕੀ ਕਹਿੰਦਾ ਸੀ 24 ਚ ਕੀ ਕਹਿੰਦਾ ਸੀ ਤੇ 25 ਚ ਕੀ ਕਹਿੰਦਾ ਹ ਉਹਨਾਂ ਦੇ ਉਹਨਾਂ ਉਹਨਾਂ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਗਏ ਆ ਉਹ ਕਰਾ ਦੇ ਕਰਾ ਬਿਲਕੁਲ ਕਰਾਉਣਾ ਚਾਹੀਦਾ ਜਿਹੜਾ ਜਿਹੜਾ ਸੱਚਾ ਬੰਦਾ ਜੀ ਉਹਦੇ ਪਰਚਾ ਦਰਜ ਕਰਾਉਂਦੇ ਨੇ ਇਹ ਕਿਉਂਕਿ ਇਹਨਾਂ ਤੋਂ ਜਰਿਆ ਨਹੀਂ ਜਾਂਦਾ ਕਿ ਕੇਜਰੀਵਾਲ ਤੇ ਪਰਚੇ ਦਰਜ ਕਰਤੇ ਆਈਆਰਐਸ ਅਫਸਰ ਹੈ ਆਈਆਈਟੀ ਦਾ ਪੜਿਆ ਹੋਇਆ 8 ਮਹੀਨੇ ਜੇਲ੍ਹ ਚ ਲਾਇਆ ਆ ਮਨੀਸ਼ ਸੋਧਿਆ ਲਾਇਆ ਸੰਜੇ ਸਿੰਘ ਨੂੰ ਅੰਦਰ ਕਰਤਾ ਪੋਲਿਟਿਕਸ ਤਾਂ ਜਿਹੜੀ ਜੇਲ ਹੈ ਨਾ ਪੋਲਿਟਿਕਸ ਵਾਸਤੇ ਕਿਉਂ ਆ ਹੈ ਪਰ ਬਾਜਵਾੜੇ ਨਾਲ ਇਹ ਵੀ ਕਹਿ ਤੋ ਕਹਿੰਦੇ ਕਿ ਤੁਹਾਡੀ ਹਮੇਸ਼ਾ ਨਾ ਬਹੁਤ ਵਧੀਆ ਉਹਦੇ ਪਰਚਾ ਹੋਣਾ ਨਹੀਂ ਤੇ ਮੈਂ ਪਹਿਲੇ ਹੀ ਤਿਆਰੀ ਕਰੀ ਬੈਠਾ ਕਿਸੇ ਕੋਰਟ ਚ ਨਾਲੇ ਕਹਿੰਦਾ ਮੈਂ ਪਰਚਾ ਕਰਾਉ ਨਾਲੇ ਕਹਿੰਦਾ ਹੋਣਾ ਨਹੀਂ ਇਹਦਾ ਮਤਲਬ ਕੌਨਫੀਡੈਂਸੀ ਹੈ ਨਹੀਂ ਮੇਰੀ ਹਮੇਸ਼ਾ ਨਾ ਕੀ ਬੜੀਆ ਜੀ ਮੈਂ ਦੱਸੂ ਹਾਂ ਹਮਿਤ ਸ਼ਾਹ ਦੇਸ਼ ਦਾ ਗ੍ਰਹਿ ਮੰਤਰੀ ਆ ਮੈਂ ਇੱਕ ਸਟੇਟ ਦਾ ਮੁੱਖ ਮੰਤਰੀ ਆ ਕੋ ਕੰਮਾਂ ਵਾਸਤੇ ਜਾਣਾ ਵੀ ਪੈ ਸਕਦਾ ਹੈ ਬਾਜਵਾ ਸਾਹਿਬ ਨੂੰ ਕੱਲ ਨੂੰ ਦੱਸੂਗਾ ਮੈਂ ਕਿ ਤੁਹਾਡੀ ਕੀ ਕੀ ਦੇ ਨਾਲ ਹੈ ਬਾਵਾ ਸਾਹਿਬ ਇੱਕ ਜਿਹੜੀ ਜਖੜਦੀ ਫਲਾਵਰ ਨਿਧਰਾਏ ਉਹ ਕਹਿੰਦੇ ਕਿ ਬੇਆਪੀ ਦੇ ਮਾਮਲੇ ਚ 3.5 ਸਾਲਾਂ ਚੋ ਕਹਿੰਦੇ ਦੱਸ ਦੇਣਾ ਕਿ ਕਿੰਨੇ ਬੰਦੇ ਅੰਦਰ ਕੀਤੇ ਕਿਹਨੂੰ ਸਜ਼ਾ ਸੁਲਾਈ ਉਹ ਕਹਿੰਦੇ ਸਿਰਫ ਟਾਈਮ ਪਾਸ ਕਰਨਾ ਹੈ ਔਰ ਕਹਿੰਦੇ ਜਿਹੜਾ ਸੈਸ਼ਨ ਹੈ ਉਹ ਇੱਕ ਸਪੈਸ਼ਲ ਸ਼ੋ ਹੋਊਗਾ ਸਰਕਾਰ ਦਾ ਵਿਰੋਧੀਆਂ ਨੂੰ ਕੋਈ ਸਵਾਲ ਜਵਾਬ ਨਹੀਂ ਕਰਨ ਦੇਣਾ 2017 ਚ ਨਵੀਂ ਸਰਕਾਰ ਬਣ ਗਈ ਸੀ ਸੱਤਾਧਾਰੀ ਪਾਰਟੀ ਦੇ ਪ੍ਰਧਾਨ ਰਹੇ ਨੇ ਉਹ ਉਹ ਦੱਸ ਦੇਣ ਡਾਟਾ ਉਹਨਾਂ ਕੋਲ ਜੱਦ ਨਹੀਂ ਹੋਊਗਾ ਮੇਰੇ ਨਾਲੋਂ ਮੈਂ ਮੈਂ ਤਾਂ ਇਹ ਤਿੰਨ ਸਾਲ ਹੀ ਹੋ ਗਏ ਠੀਕ ਹੈ ਨਾ ਕਿਰਪਾ ਕਰਕੇ ਨਾ ਮੈਂ ਉਹਨਾਂ ਨੂੰ ਕਹਿਣਾ ਚਾਹੁੰਨਾ ਕਿਰਪਾ ਕਰਕੇ ਹਰ ਗੱਲ ਤੇ ਨਿੰਦਿਆ ਹਰ ਗੱਲ ਤੇ ਭਗਵਾਨਤਮਨ ਨੂੰ ਗਾਲਾਂ ਕੇ ਜਿਹੜੀ ਵਾਲ ਨੂੰ ਗਾਲਾਂ ਬੱਸ ਕਰੋ ਯਾਰ ਕੋਈ ਪੋਜ਼ਿਟਿਵ ਗੱਲਾਂ ਵੀ ਅਸੀਂ ਕਰਦੇ ਹੋਵਾਂਗੇ ਕਿ ਅਸੀਂ ਇੰਨੀਆਂ ਕਮੀਆਂ ਨੇ ਸਾਡੇ ਚ ਵੀ ਉਹੀ ਦੇਦੇ ਸਾਨੂੰ 92 95 ਲੋਕਾਂ ਨੇ ਸੀਐਮ ਸਾਹਿਬ ਆਪਾਂ ਪੋਜ਼ਿਟਿਵ ਨੋਟ ਤੇ ਗੱਲ ਕਰਦੇ ਜਿਹੜਾ ਹੁਣ ਸਰਕਾਰ ਨਾਲ ਬਿਲ ਲੈ ਕੇ ਆਈ ਹੈ ਉਹਦਾ ਕੋਈ ਫਰੇਮਵਰਕ ਤੁਸੀਂ ਬਣਾਇਆ ਹੁਣ ਕੱਲ ਨੂੰ ਕੱਲ ਨੂੰ ਤੁਹਾਨੂੰ ਸਾਰਾ ਮਿਲ ਜੂਏ ਪੂਰਾ ਤੁਹਾਨੂੰ ਸਾਰਾ ਕੱਲ ਨੂੰ ਖਰੜਾ ਮਿਲ ਜੂਗਾ ਅੱਖਰ ਬਾਈ ਅੱਖਰ ਤੁਸੀਂ ਛਾਪ ਸਕਦੇ ਹੋ ਔਰ ਉਹਦੇ ਵਿੱਚ ਕਿੰਨੀਆਂ ਮੀਟਿੰਗਾਂ ਹੋਣਗੀਆਂ ਜਿਹੜੀਆਂ ਕਮੇਟੀਆਂ ਨਾਲ ਜਾਂ ਜੱਥੇਬੰਦੀਆਂ ਨਾਲ ਜਾਂ ਤਾਂ ਬਖਵਖ ਧਾਰਮਿਕ ਗੁਣੀ ਵਿਗਿਆਨੀ ਬੰਦਿਆਂ ਉਹ ਸਾਰਾ ਪਬਲਿਕ ਹੋਊਗਾ ਜਿਹੜੇ ਇਲਾਜ ਕਰ ਰਹੇ ਮੁਫਤ ਵਿੱਚ ਜੋ ਆਧਾਰ ਕਾਰਡ ਔਰ ਵੋਟਰ ਕਾਰਡ ਸੇ ਜੋ ਲੋਕ ਆਪਣਾ ਜੋ ਪਾਸਵਰਡ सरकारी में कराएंगे तो इसके लिए कोई एक मॉनिटरिंग भी रखेंगे हॉस्पिटलों का क्योंकि हिमाचल में हमने देखा कि एक मामला चल रहा है स्वास्थ्य विभाग का जो पिछली सरकार थी हिमाचल में उसमें कई बिल ऐसे आए हैं सरकार को भुगतान के लिए वो अभी पेंडिंग नहीं नहीं, नहीं इसमें बिल है ही नहीं नहीं, जो आपको देगा, नहीं नहीं वो तो आ, हम उस पर मोनिटर रखेंगे कितना खर्चा आया कितना खर्चा आया वो हम उस हॉस्पिटल को पे कर देंगे तो कोई रीइंबर्समेंट या कोई बिल नहीं लेने की जरूरत वहां से कि वो पहले बिल कटाए फिर उसके बाद बिल हमारे पास जमा करवाए हम वापस करें नहीं, ऐसा नहीं तो ना भी तो कदों चिट्टा आया सी तरीक है जो चिट्टा आया चिट्टा ही आया सी ਲੈਂਡ ਪੂਲਿੰਗ ਦਾ ਸੀਐਮ ਸਾਹਿਬ ਨਜ਼ਰਵਾਲੇ ਨੇ ਲੈਂਡ ਪੂਲਿੰਗ ਦਾ ਲੈਂਡ ਪੂਲਿੰਗ ਲੈ ਕੇ ਸਾਰਾ ਵਿਵਾਦ ਚ ਇਕ ਹੋਇਆ ਵਾ ਤੇ ਬਾਜਵਾ ਸਾਹਿਬ ਕਹਿੰਦੇ ਨੇ ਕਿ ਮੁਹਾਲਦੇ ਵਿੱਚ 8000 ਕਿਸਾਨ ਸੀਗੇ ਸਿਰਫ 15 ਬੰਦੇ ਹੀ ਲੈਂਡ ਪੂਲਿੰਗ ਨੇ ਆਏ ਲੈਂਡ ਪੂਲਿੰਗ ਜਿਹੜੀ ਸਕੀਮ ਹੈ ਮੈਂ ਪਹਿਲਾਂ ਵੀ ਇੱਥੇ ਕਲੀਅਰ ਕਰ ਚੁੱਕਿਆ ਉਹ ਚ ਮਰਜ਼ੀ ਹੈ ਜੀ ਉਹ ਚ ਐਕੁਇਜ਼ੀਸ਼ਨ ਤੇ ਲੈਂਡ ਪੂਲਿੰਗ ਚ ਫਰਕ ਹੈ ਅਸੀਂ ਅਕਵਾਇਰ ਨਹੀਂ ਕਰ ਰਹੇ ਅਸੀਂ ਲੈਂਡ ਪੂਲਿੰਗ ਮਰਜ਼ੀ ਹੈ ਨਹੀਂ ਨਹੀਂ ਦੇਣੀ ਨਾ ਦਿਓ ਹਾਂ ਅਸੀਂ ਡਿਵੈਲਪ ਕਰਕੇ ਐਨੇ ਪੈਸੇ ਉਹਨਾਂ ਨੂੰ ਵਾਪਸ ਕਰ ਦਾਂਗੇ ਕਿ ਆ ਲਓ ਜੀ ਆ ਤੁਹਾਡੇ ਨੇ ਠੀਕ ਹੈ ਕਰਨਾ ਹੈ ਨਾ ਕਰੋ ਨਹੀਂ ਨਾ ਕਰੋ ਕੋਈ ਗੱਲ ਨਹੀਂ ਪਰ ਸਰ ਕਿਸਾਨ ਪੁੱਤਾਂ ਵਿਰੋਧ ਕਰ ਰਹੇ ਤੁਹਾਨੂੰ ਆਲ ਪਾਰਟੀ ਮੀਟਿੰਗ ਬੁਲਾਈ ਹੋਈ 18 ਤਰੀਕ ਦੀ ਕਿੰਨਾਂ ਨੇ ਕਿ ਆਮ ਨੇ ਜੀ ਕਿਸਾਨ ਸਰ ਉਹ ਕਹਦੇ ਵੀ 4 ਦਾ ਸ਼ਖਸ਼ਨ ਜਿਹੜਾ 4 ਸ਼ਖਸ਼ਨ ਦੀ ਜਿਹੜੀ ਹੈਗੀ ਆਪਾਂ ਨੋਟ ਕਰ ਕਰਦੇ ਆ ਉਹਦੇ ਬਾਅਦ ਕਿਸਾਨ ਨੂੰ ਨਾ ਲੋਨ ਮਿਲ ਸਕਦਾ ਨਾ ਉਹ ਜ਼ਮੀਨ ਵੇਚ ਸਕਦਾ ਨਾ ਆਪਣੇ ਧੀ ਵਾਸਤੇ ਕੋਈ ਸਰ ਬਹੁਤ ਪਲੀਜ਼ ਕਲੀਅਰ ਕਰ ਦਿਓ ਹੈ ਸੈਕਸ਼ਨ 4 ਨੂੰ ਲੈ ਕੇ ਸਵਾਲ ਲੈਂਡ ਪੂਲਿੰਗ ਦਾ ਮਤਲਬ ਇਹ ਹੈ ਕਿ ਜੇ ਗਵਰਨਮੈਂਟ ਨੇ ਕਿਸੇ ਸ਼ਹਿਰ ਕੋਈ ਪੰਜਾਬ ਦੇ ਵਿੱਚ ਤੁਸੀਂ ਯਕੀਨ ਕਰ ਲਓ 19000 ਕਲੋਨੀਆਂ ਗੈਰ ਕਾਨੂੰਨੀ ਨੇ ਹਰਿਆਣਾ ਚ ਇੱਕ ਵੀ ਨਹੀਂ ਹੈਗੀ इवन ਜਿਹੜੇ ਮੇਰਾ ਸੰਗਰੂਰ ਕਰਾਏ ਤੇ ਘਰ ਹੈ ਉਹ ਕਲੋਨੀ ਵੀ ਇਲੀਗਲ ਹੈ ਤੁਸੀਂ ਵੀ ਰਹਿੰਦੇ ਹੋਗੇ ਇਲੀਗਲਾਂ ਚ ਕਿਉਂਕਿ ਨਾ ਸੀਵਰੇਜ ਪਾਉਂਦੇ ਆ ਨਾ ਕੋਈ ਪਾਰਕ ਨਾ ਨਕਸ਼ੇ ਚ ਦਿਖਾਉਂਦੇ ਨੇ ਇੰਨੀ ਸੜਕ ਹੈ ਸੜਕ ਇੰਨੀ ਵੇਚ ਜਾਂਦੇ ਆ ਪਾਰਕ ਵੇਚ ਜਾਂਦੇ ਆ ਤੇ ਬਿਜਲੀ ਨਹੀਂ ਕੁਝ ਨਹੀਂ ਲੋਕਾਂ ਨੂੰ ਲੀਡਰਾਂ ਦੇ ਗੱਲ ਪਾ ਜਾਂਦੇ ਆ ਵੀ ਆ ਲਓ ਜੀ ਤੁਸੀਂ ਕਰਵਾ ਲਓ ਪੱਕੀ ਨੂੰ ਕਲੋਨੀ ਉਹ ਚੀਜ਼ ਖਤਮ ਹੋਊਗੀ ਗਵਰਨਮੈਂਟ ਨੰਬਰ 1 ਚ ਬਣਾ ਕੇ ਦੇਊਗੀ ਕੋਈ ਜ਼ਿੰਦਗੀ ਦੀ ਪੂੰਜੀ ਲੱਗ ਜਾਂਦੀ ਹੈ ਕਈ ਬੰਦਿਆਂ ਦੀ ਬਾਅਦ ਚ ਪਤਾ ਲੱਗਦਾ ਯਾਰ ਅਸਾ ਗਲਤ ਪੈਸੇ ਲਾ ਬੈਠੇ ਗਲਤ ਜਗ੍ਹਾ ਤੇ ਲਾ ਬੈਠੇ ਉਹਦਾ ਭੱਜ ਗਿਆ ਡਿਵੈਲਪਰ ਤਾਂ ਹੈਨਾ ਸੋ ਇਹ ਚੀਜ਼ਾਂ ਖਤਮ ਕਰਨੀਆਂ ਨੇ ਔਰ ਬੜਾ ਫਾਇਦਾ ਹੋਊਗਾ ਇਹਦਾ ਪੰਜਾਬ ਦਾ बार-बार विरोध ਕਰ ਰਹੇ ਜੀ ਉਹਨਾਂ ਨੇ ਤਾਂ ਆਲ ਪਾਰਟੀ ਮੀਟਿੰਗ ਬੁਲਾਈ ਤੁਸੀਂ ਕਿਸਾਨ ਕਿਹਨੂੰ ਸਮਝਦੇ ਹੋ ਆਪਣਾ ਆਸ਼ਵਨੀ ਅਸਤੇ ਆਉਂਦੀ ਪਰਸੋਂ ਮੀਟਿੰਗ ਹੈ 18 ਦੀ ਨਹੀਂ ਨਹੀਂ ਕਿਸਾਨ ਅਸ ਕੋ ਕਿਸਾਨ ਨੇ ਕਿਸਾਨ ਨੇ ਹੋ ਮਤਲਬ ਕਿਸਾਨ ਲੀਡਰ ਹੈ ਹੈ ਕਿਸਾਨ ਲੀਡਰ ਦੇਖੋ कैसी बात आ ये नया अपने वर्ड दिया है ਕਿਸਾਨ ਦਾ ਮਤਲਬ ਜਿਹੜਾ ਖੇਤ ਜਾਂਦਾ ਹੋਵੇ ਇਹਨੂੰ ਪੁੱਛੋ ਆਖਰੀ ਵਾਰੀ ਖੇਤ ਕਦੋਂ ਗਈ ਸੀ

और माननीय मुख्यमंत्री हरियाणा सैनी साहब भी थे अफसर भी थे सारे मैंने वहाँ ये कहा इंडस्ट्री टी आपने रद्द कर दी कृपया इसको ट्रंप के कहे पे या किसी इधर उधर से दोबारा बहाल मत कर देना प्लीज देखो जेलम का तो पानी हमारे पास नहीं आ सकता जेलम पार है जेलम से हमारा नहीं है चनाब का रावी का उज्ज उज दरिया एक कश्मीर नदी है वो सारा पानी पंजाब आएगा पोंग डैम में आ जाए रंजीत सागर में आ जाए बाखड़ा में आ जाए तेईस एम पानी आ सकता है पंजाब को हम जग हमारा झगड़ा एस वाई एल का एक या दो एम के लिए तेईस आ गया तो मैं तेईस को कहां संभालूंगा नहरें बनानी पड़ेंगी और नहरों में से पानी पंजाब में भी निकलेगा खेतों के लिए जो बच जाएगा आगे जाओ चाहे अरब सागर में डाल देना तेईस एम एफ तो बहुत इतना होता है।, है तो मेरे पास पानी आ जाएगा मैं मैं कैसे उसको रोक रोक लूँगा वो तो कुदरत का बहाव है है ना तो तेईस एम एफ आ सकता है चनाब का रावी का उज्जका और कश्मीर नदी का बस यही डर है कि कहीं प्रधानमंत्री घाना गए गए? आगे? आज आ, आ, आ जाएंगे चलो चलो देश में वेलकम करेंगे उनका पता नहीं कौन कौन से कंट्री मग्नेशिया, गलवेशिया तरवेशिया पता नहीं कहाँ कहाँ जा रहे हैं जहां 140 करोड़ बंदा रह रहा है वहां रह नहीं रहे वो और जिस कंट्री में जा रहे हैं उनकी आबादी कितनी दस हजार और सबसे बड़ा अवार्ड वहां का मिल गया दस हजार तो भाई साहब जेसीबी देखने के लिए खड़ा हो जाता यहाँ कि जेसीबी चल रही हो जे सीबी हो पे यार सेम साथ, सेम साथ, सेम साथ एक चल बस करो यार होना हम सारे मोदी भी ही आछोंगे उन्हें ग्यारह साल च एक प्रेस कॉन्फ्रेंस की थी मैं रोज तीन कर दूसरी सब कुछ होगा जी इलाज का मतलब इलाज है इसमें ये नहीं है कि आपका जो दिल है वो नहीं हम कवर करेंगे फेफड़े कवर कर लेंगे ये नहीं है इसमें इसमें पूरा शरीर है इसमें बुखार से लेके जुकाम से लेके खुदा ना तक बड़ी कोई बीमारी हो किसी को सारा कवर है, इसमें। आए, कवर कि जो हम जाते है मुझे लगता है सबसे पहला मरीज यही होगा ਕਿਹੜੀਆਂ ਕੰਮਾਂ 'ਚ ਪੈ ਗਿਆ ਤੂੰ ਕਿਉਂ ਪੁੱਛੀ ਜਾਂਦਾ ਯਾਰ ਤੂੰ ਐਂ ਕਹਿ ਵੀ ਰੱਬ ਨਾ ਕਰੇ ਕਿਸੇ ਨੂੰ ਬਿਮਾਰੀ ਹੋਵੇ